ਹਾਜ਼ਰਾ ਹਜੂਰ, ਜ਼ਾਹਰਾ ਜ਼ਹੂਰ, ਸਰਬ ਕਲਾ ਭਰਪੂਰ ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਅਤੇ ਪਵਿੱਤਰ ਹਜ਼ੂਰੀ ਦੇ ਅੰਦਰ ਬਿਰਾਜਮਾਨ ਸਾਧ ਸੰਗਤ ਜੀ, ਵਡਭਾਗੀ ਹਾਂ, ਸਤਿਗੁਰਾਂ ਨੇ ਬਖਸ਼ਿਸ਼ ਕਿਰਪਾ ਕੀਤੀ ਹੈ ਜੀ। ਸਾਧ ਸੰਗਤ ਦੇ ਵਿੱਚ ਹਾਜ਼ਰੀ ਲਵਾਉਣ ਦੀ ਸਮੱਤ ਸਮਰੱਥਾ ਸੋਝੀ ਬਖਸ਼ੀ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕਿਰਪਾ ਸਦਕਾ ਜੋ ਲੜੀਵਾਰ ਕਥਾ ਵਿਚਾਰ ਚੱਲ ਰਹੀ ਹੈ, ਜਿਸ ਦੇ ਵਿੱਚ ਧੰਨ ਧੰਨ ਭਗਤ ਨਾਮਦੇਵ ਜੀ ਦੀ ਪਾਵਨ ਬਾਣੀ ਦਾ ਇਹ ਸ਼ਬਦ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨੌ ਸੌ ਤਿਹੱਤਰ ਅੰਗ ਦੇ ਉੱਪਰ ਸਬਾਇਮਾਨ ਹੈ, ਜਿਸ ਦੇ ਵਿੱਚ ਭਗਤ ਨਾਮਦੇਵ ਜੀ ਸਾਨੂੰ ਇਸ ਮਨੁੱਖਾ ਜੀਵਨ ਬਾਰੇ ਸਮਝਾਉਣਾ ਕਰ ਰਹੇ ਹਨ, ਅਕਾਲ ਪੁਰਖ ਦੀ ਉਸ ਤਾਕਤ ਨੂੰ ਬਿਆਨ ਕਰ ਰਹੇ ਹਨ ਜਿਸ ਦੇ ਬਾਰੇ ਇਸ ਸੰਸਾਰ ਦੇ ਵਿੱਚ ਅੱਜ ਤੱਕ ਕੋਈ ਵੀ ਇਸ ਵਿਚਾਰ ਨੂੰ ਗੁਰਬਾਣੀ ਦੀ ਕਸਵੱਟੀ ਤੋਂ ਬਿਨਾਂ ਕਲੀਅਰ ਨਹੀਂ ਕਰ ਸਕਿਆ। ਜੇ ਇਸ ਸ਼ਬਦ ਦੀ, ਇਸ ਵਿਚਾਰ ਦੀ ਕੋਈ ਨਿਚੋੜ ਮਿਲੀ ਹੈ ਤੇ ਗੁਰਬਾਣੀ ਦੀ ਕਸਵੱਟੀ ਦੇ ਮੁਤਾਬਕ ਮਿਲੀ ਹੈ, ਜਿਸ ਦੇ ਵਿੱਚ ਭਗਤ ਨਾਮਦੇਵ ਜੀ ਇਹ ਸਮਝਾਉਣਾ ਕਰ ਰਹੇ ਹਨ ਆਪਣੇ ਬਾਣੀ ਦੇ ਦੁਆਰਾ, ਮਾਏ ਨ ਹੋਤੀ ਬਾਪ ਨ ਹੋਤਾ ਕਰਮ ਨ ਹੋਤੀ ਕਾਇਆ। ਭਾਵ ਇਸ ਸੰਸਾਰ ਦੇ ਵਿੱਚ ਜੇ ਮੰਨੀਏ ਕਿ ਕਰਮਾਂ ਦੀ ਖੇਡ ਹੈ, ਜਦੋਂ ਨਾ ਤੇ ਮਾਂ ਸੀ ਤੇ ਨਾ ਹੀ ਪਿਓ ਸੀ ਤੇ ਨਾ ਹੀ ਕੋਈ ਮਨੁੱਖਾ ਸਰੀਰ ਸੀ, ਤੇ ਫਿਰ ਉਸ ਦਾ ਕੀਤਾ ਹੋਇਆ ਕਰਮ, ਉਸ ਦਾ ਕੀਤਾ ਹੋਇਆ ਜਿਹੜਾ ਕਰਮ ਹੈ ਉਹ ਕਿਵੇਂ ਹੋ ਸਕਦਾ ਹੈ? ਕਿਉਂਕਿ ਸੰਸਾਰ ਦੇ ਵਿੱਚ ਇਸ ਮਨੁੱਖਾ ਜੀਵਨ ਦੇ ਨਾਲ ਹੀ ਜਿਹੜਾ ਹੈ ਜਨਮ ਦੀ ਉਤਪਤੀ ਹੋਈ ਹੈ। ਭਾਵ ਮਾਤਾ ਤੇ ਪਿਤਾ ਦੇ ਸੁਮੇਲ ਦੇ ਨਾਲ ਇਹ ਕਾਇਆ ਸਰੀਰ ਹੈ। ਇਸ ਵਿਚਾਰ ਨੂੰ ਸਮਝਾਉਣਾ ਕਰ ਰਹੇ ਹਨ ਭਗਤ ਨਾਮਦੇਵ ਜੀ, ਹਮ ਨਹੀਂ ਹੋਤੇ ਤੁਮ ਨਹੀਂ ਹੋਤੇ ਕਵਨ ਕਹਾਂ ਤੇ ਆਇਆ। ਐ ਭਾਈ ਸੰਸਾਰ ਦੇ ਲੋਕੋ, ਜਦੋਂ ਕੋਈ ਵੀ ਜੀਵ ਨਹੀਂ ਸਨ ਤਦੋਂ ਹੇ ਪ੍ਰਭੂ ਤੈਥੋਂ ਬਿਨਾਂ ਹੋਰ ਕਿਸ ਥਾਂ ਕੋਈ ਵੀ ਜੀਵ ਜਨਮ ਨਹੀਂ ਲੈ ਸਕਦਾ। ਉਸ ਅਕਾਲ ਪੁਰਖ ਦੀ ਆਪਣੀ ਖੇਡ ਬਣਾਈ ਹੋਈ ਹੈ, ਆਪਣੀ ਰਚਨਾ ਰਚੀ ਹੋਈ ਹੈ। ਰਾਮ ਕੋਈ ਨਾ ਕਿਸੇ ਹੀ ਕੇਰਾ। ਇਹ ਰਾਮ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ। ਰਾਮ ਦਾ ਜਿਹੜਾ ਸ਼ਬਦ ਇੱਥੇ ਵਰਤਿਆ ਗਿਆ ਹੈ, ਅਕਾਲ ਪੁਰਖ ਦੇ ਲਈ ਵਰਤਿਆ ਗਿਆ ਹੈ। ਇਹ ਦੁਨਿਆਵੀ ਸਰੀਰ ਕਰਕੇ ਨਹੀਂ ਵਰਤਿਆ ਗਿਆ, ਕਿਸੇ ਵੀ ਦੁਨਿਆਵੀ ਮਨੁੱਖ ਦੇ ਲਈ ਨਹੀਂ ਵਰਤਿਆ ਗਿਆ। ਜਿਸ ਤਰ੍ਹਾਂ ਅਕਾਲ ਪੁਰਖ ਦੀ ਜਿਹੜੀ ਬਾਣੀ ਦਾ ਸ਼ਬਦ ਹੈ, ਸਭੈ ਘਟ ਰਾਮ ਬੋਲੇ ਰਾਮਾ ਬੋਲੇ ਰਾਮ ਬਿਨਾ ਕੋ ਬੋਲੇ ਰੇ। ਉਸ ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਰਾਮ ਦੀ ਗੱਲ ਕੀਤੀ ਗਈ ਹੈ, ਜਿਹੜਾ ਸਾਰੀਆਂ ਘਟਾਂ ਦੇ ਵਿੱਚ ਮੌਜੂਦ ਹੈ। ਕਿਸੇ ਸਰੀਰ ਰੂਪੀ ਰਾਮ ਦੀ ਗੱਲ ਨਹੀਂ ਕੀਤੀ ਗਈ, ਕਿਸੇ ਮਨੁੱਖ ਦੀ ਗੱਲ ਨਹੀਂ ਕੀਤੀ ਗਈ ਜਿਸ ਦਾ ਨਾਮ ਰਾਮ ਹੋਵੇ। ਜਾਂ ਗੋਬਿੰਦ ਦੀ ਗੱਲ ਲਾ ਲਓ, ਗੋਬਿੰਦ ਸ਼ਬਦ ਵੀ ਆਉਂਦਾ ਹੈ, ਵਿਠਲ ਆਉਂਦਾ ਹੈ, ਮੁਰਾਰੀ ਆਉਂਦਾ ਹੈ। ਬੇਅੰਤ ਐਸੇ ਸ਼ਬਦਾਂ ਦੇ ਨਾਲ ਅਕਾਲ ਪੁਰਖ ਵਾਹਿਗੁਰੂ ਦੀ ਉਸਤਤ ਕੀਤੀ ਗਈ ਹੈ ਸਤਿਗੁਰਾਂ ਦੀ ਪਾਵਨ ਬਾਣੀ ਦੇ ਵਿੱਚ। ਹੇ ਰਾਮ ਜੀ, ਪਰਮਾਤਮਾ ਵਾਹਿਗੁਰੂ ਜੀ, ਤੇਥੋਂ ਬਿਨਾਂ ਹੋਰ ਕੋਈ ਵੀ ਕਿਸੇ ਦਾ ਸਹਾਈ ਨਹੀਂ ਹੈ। ਨਾ ਕੋਈ ਕਰਮ ਆਦਿਕ ਇਸ ਜੀਵ ਨੂੰ ਜਨਮ ਮਰਨ ਵਿੱਚ ਲਿਆਉਣ ਵਾਲਾ ਹੈ ਤੇ ਨਾ ਹੀ ਕੋਈ ਸ਼ਾਸਤਰ ਸ਼ਾਸਤਰ ਵਿਵਹਾਰ ਕਰਮ ਪ੍ਰਾਣਾਯਾਮ ਆਦਿਕ ਇਸ ਨੂੰ ਗੇੜ ਦੇ ਵਿੱਚੋਂ ਕੱਢਣ ਦੇ ਸਮਰੱਥ ਹੈ। ਅਕਾਲ ਪੁਰਖ ਜੀ, ਤੇਥੋਂ ਬਿਨਾਂ ਕੋਈ ਵੀ ਨਹੀਂ ਹੈ। ਸਪਸ਼ਟ ਸ਼ਬਦ ਦੇ ਵਿੱਚ ਗੱਲ ਸਮਝ ਲਈਏ ਜੀ, ਇੱਕ ਓੰਕਾਰ ਤੋਂ ਬਿਨਾਂ ਹੋਰ ਦੂਜਾ ਹੈ ਹੀ ਕੋਈ ਨਹੀਂ ਹੈ। ਇੱਕ ਅਕਾਲ ਪੁਰਖ ਤੋਂ ਬਿਨਾਂ ਹੋਰ ਦੂਜਾ ਕੋਈ ਨਹੀਂ ਹੈ, ਕਿਉਂਕਿ ਇੱਕ ਓੰਕਾਰ ਦੇ ਵਿੱਚ ਐਸੀ ਤਾਕਤ, ਐਸੀ ਬਖਸ਼ਿਸ਼ ਅਕਾਲ ਪੁਰਖ ਨੇ ਰੱਖੀ ਹੈ ਕਿ ਇੱਕ ਓੰਕਾਰ ਦੀ ਉਸ ਤਾਕਤ ਨੂੰ ਸਮਝਣ ਵਾਸਤੇ ਮਨ ਦੇ ਵਿੱਚ ਇਕਾਗਰਤਾ, ਮਨ ਦੇ ਵਿੱਚ ਗਰੀਬੀ, ਮਨ ਦੇ ਵਿੱਚ ਦਇਆ ਤੇ ਇੱਕ ਰਸ ਹੋਣਾ ਪਏਗਾ। ਜਦੋਂ ਇੱਕ ਰਸ ਮਨੁੱਖ ਹੋਏਗਾ ਤੇ ਫਿਰ ਉਸ ਇੱਕ ਦੀ ਤਾਕਤ ਨੂੰ ਸਮਝਣ ਦੀ ਸਮਰੱਥਾ ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਜੀ ਨੇ ਦੇ ਦੇਣੀ ਹੈ। ਇਹੀ ਬਚਨ ਭਗਤ ਨਾਮਦੇਵ ਜੀ ਸਮਝਾਉਣਾ ਕਰ ਰਹੇ ਹਨ ਕਿ ਅਕਾਲ ਪੁਰਖ ਵਾਹਿਗੁਰੂ ਜੀ, ਤੈਥੋਂ ਬਿਨਾਂ ਹੋਰ ਦੂਜਾ ਕੋਈ ਨਹੀਂ ਹੈ ਜਿਹੜਾ ਕੋਈ ਜਨਮ ਮਰਨ ਦੇ ਗੇੜ ਦੇ ਵਿੱਚ ਲਿਆਉਣ ਵਾਲਾ ਹੋਵੇ ਜਾਂ ਕੱਢਣ ਵਾਲਾ ਹੋਵੇ ਜਾਂ ਪ੍ਰਾਣਾਯਾਮ ਕਰਕੇ ਆਦਿਕ ਇਹਨਾਂ ਗੇੜਾਂ ਦੇ ਮੁਕਾ ਕਰਨ ਵਾਲਾ ਹੋਵੇ। ਨਹੀਂ ਹੈ ਕੋਈ ਦੂਸਰਾ, ਸਿਰਫ ਤੇ ਸਿਰਫ ਇੱਕ ਅਕਾਲ ਪੁਰਖ ਹੀ ਹੈ। ਇੱਕੋ ਸਿਮਰੋ ਨਾਨਕਾ ਜੋ ਜਲ ਥਲ ਰਹਿਆ ਸਮਾਏ, ਦੂਜਾ ਕਾਹੇ ਸਿਮਰੀਐ ਜੰਮੈ ਤੈ ਮਰ ਜਾਏ। ਸਤਿਗੁਰਾਂ ਦੀ ਪਾਵਨ ਬਾਣੀ ਦਾ ਇਹ ਸ਼ਬਦ ਆਪਾਂ ਸਮਝਣਾ ਕਰ ਰਹੇ ਹਾਂ, ਜੈਸੇ ਤਰਬਰ ਪੰਖ ਬਸੇਰਾ ਰਹਾਉ। ਭਗਤ ਨਾਮਦੇਵ ਜੀ ਕਹਿੰਦੇ ਵੀ ਤਰਬਰ ਦਾ ਭਾਵ ਹੈ ਜੀ ਰੁੱਖਾਂ ਦੇ ਉੱਪਰ, ਪੰਖ ਦਾ ਭਾਵ ਹੈ ਪੰਛੀ। ਰੁੱਖਾਂ ਦੇ ਉੱਪਰ ਪੰਛੀ ਬੈਠਦੇ ਹਨ, ਜਿਵੇਂ ਬਸੇਰਾ ਹੈ ਰੁੱਖਾਂ ਦੇ ਉੱਪਰ ਪੰਛੀਆਂ ਦਾ, ਤਿਵੇਂ ਤੇਰੇ ਭੇਜੇ ਜੀਵ ਇੱਥੇ ਆਉਂਦੇ ਹਨ ਤੇ ਤੂੰ ਆਪ ਹੀ ਇਹਨਾਂ ਨੂੰ ਆਪਣੇ ਵਿੱਚ ਜੋੜਦਾ ਹੈ, ਕਿਉਂਕਿ ਤੇਰੀ ਆਪਣੀ ਰਚਨਾ ਰਚੀ ਹੋਈ ਹੈ। ਕੁਦਰਤ ਸਾਰਾ ਕੁਝ ਨਹੀਂ, ਕੁਦਰਤ ਨੂੰ ਬਣਾਉਣ ਵਾਲਾ ਕਰਤਾ ਹੈ ਅਕਾਲ ਪੁਰਖ ਵਾਹਿਗੁਰੂ, ਜਿਸ ਨੇ ਇਹ ਸਾਰੀ ਕੁਦਰਤ ਬਣਾਈ ਹੈ। ਕੁਦਰਤ ਅਕਾਲ ਪੁਰਖ ਵਾਹਿਗੁਰੂ ਦੀ ਰਚਨਾ ਹੈ। ਕੁਦਰਤ ਰੱਬ ਨਹੀਂ, ਕੁਦਰਤ ਸਾਰਾ ਕੁਝ ਨਹੀਂ, ਕੁਦਰਤ ਨੂੰ ਬਣਾਉਣ ਵਾਲਾ ਅਕਾਲ ਪੁਰਖ ਹੈ। ਤੇਰੀ ਬਣਾਈ ਹੋਈ ਇਹ ਕੁਦਰਤ, ਇੱਥੇ ਹੀ ਸਾਰੇ ਜੀਵ ਜੰਤੂ ਆਉਂਦੇ ਹਨ ਤੇ ਤੂੰ ਆਪ ਹੀ ਇਹਨਾਂ ਨੂੰ ਆਪਣੇ ਵਿੱਚ ਜੋੜਨ ਦੀ ਸਮਰੱਥਾ ਦੇ ਦਿੰਦਾ ਹੈ। ਜਿਸ ਤਰ੍ਹਾਂ ਬਚਨ ਆਪਾਂ ਸਮਝ ਲਈਏ ਜੀ, ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਸਾਧ ਸੰਗਤ ਦੇ ਵਿੱਚ ਭਾਗਾਂ ਤੋਂ ਬਿਨਾਂ ਨਹੀਂ ਆਇਆ ਜਾਂਦਾ। ਪਿਛਲੇ ਪੂਰਬਲੇ ਜਨਮ ਦੀ ਕਮਾਈ ਹੈ ਤੇ ਫੇਰ ਆਇਆ ਜਾਂਦਾ ਹੈ। ਆਪਣੀ ਮਰਜ਼ੀ ਨਾਲ ਮਨੁੱਖ ਨਹੀਂ ਆਉਂਦਾ ਵੀ ਚਲੋ ਮੈਂ ਸੰਗਤ ਵਿੱਚ ਜਾ ਆਵਾਂ, ਮੇਰੇ ਕੋਲ ਟਾਈਮ ਹੈ, ਮੇਰੀ ਮਰਜ਼ੀ ਹੈ। ਮਰਜ਼ੀ ਦੀ ਗੱਲ ਨਹੀਂ ਹੈ, ਇੱਥੇ ਗੱਲ ਭਾਗ ਦੀ ਹੈ। ਮਹਾਰਾਜ ਜੀ ਦੇ ਬਚਨ ਹਨ ਕਿ ਭਾਈ ਤੇਰੇ ਪਿਛਲੇ ਜਨਮ ਦੀ ਕਮਾਈ ਕਰਕੇ ਤੈਨੂੰ ਸਾਧ ਸੰਗਤ ਦੀ ਪ੍ਰਾਪਤੀ ਹੋ ਗਈ ਹੈ, ਤਦੇ ਤੂੰ ਸਾਧ ਸੰਗਤ ਦੇ ਵਿੱਚ ਆ ਕੇ ਗੁਰੂ ਦੇ ਚਰਨ ਪਰਸਦਾ ਹੈ, ਗੁਰੂ ਦੀਆਂ ਬਖਸ਼ਿਸ਼ਾਂ ਬਖਸ਼ੀਸਾਂ ਪ੍ਰਾਪਤ ਕਰ ਰਿਹਾ ਹੈ। ਜੇ ਤੇਰੇ ਭਾਗਾਂ ਦੇ ਵਿੱਚ ਸੀ, ਭਾਗਾਂ ਤੋਂ ਬਿਨਾਂ ਪ੍ਰਾਪਤੀ ਨਹੀਂ ਹੁੰਦੀ। ਸੰਸਾਰੀ ਤੌਰ ਤੇ ਵੇਖ ਲਈਏ ਜੀ, ਮਨੁੱਖ ਦੇ ਦੁਨਿਆਵੀ ਘਰਾਂ ਦੀਆਂ ਗੁਰੂ ਘਰ ਦੀਆਂ ਕੰਧਾਂ ਦੇ ਨਾਲ ਕੰਧਾਂ ਸਾਂਝੀਆਂ ਹੋਣ, ਜੇ ਭਾਗਾਂ ਦੇ ਵਿੱਚ ਸਤਸੰਗ ਨਹੀਂ ਲਿਖਿਆ ਤਾਂ ਸਾਧ ਸੰਗਤ ਜੀ ਉਹ ਮਨੁੱਖ ਕਦੇ ਵੀ ਗੁਰੂ ਘਰ ਦੇ ਵਿੱਚ ਐਂਟਰੀ ਨਹੀਂ ਕਰ ਸਕਦਾ, ਕਦੇ ਵੀ ਸਾਧ ਸੰਗਤ ਵਿੱਚ ਨਹੀਂ ਆ ਸਕਦਾ ਜੇ ਭਾਗਾਂ ਦੇ ਵਿੱਚ ਨਹੀਂ ਹੈ। ਔਰ ਜਿਨ੍ਹਾਂ ਦੇ ਭਾਗਾਂ ਦੇ ਵਿੱਚ ਹੁੰਦਾ ਹੈ, ਅਕਾਲ ਪੁਰਖ ਵਾਹਿਗੁਰੂ ਮਿਹਰਾਂ ਕਰਦਾ ਹੈ, ਉਹ ਮਨੁੱਖ ਕਈ ਸੈਂਕੜੇ ਮੀਲ ਤੋਂ ਵੀ ਗੁਰੂ ਦੇ ਚਰਨ ਪਰਸ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰ ਲੈਂਦੇ ਹਨ। ਚੰਦ ਨ ਹੋਤਾ ਸੂਰ ਨ ਹੋਤਾ ਪਾਣੀ ਪਵਨ ਮਿਲਾਇਆ। ਚੰਦ ਤੇ ਸੂਰਜ ਦੀ ਵੀ ਗੱਲ ਭਗਤ ਨਾਮਦੇਵ ਜੀ ਨੇ ਕੀਤੀ ਹੈ ਕਿ ਜਦੋਂ ਨਾ ਚੰਦ ਸੀ ਨਾ ਸੂਰਜ ਸੀ, ਜਦੋਂ ਪਾਣੀ ਹਵਾ ਆਦਿਕ ਤੱਤ ਵੀ ਅਜੇ ਪੈਦਾ ਨਹੀਂ ਹੋਏ ਸੀ, ਇਹ ਤੱਤ ਵੀ ਨਹੀਂ ਸਨ, ਪਾਣੀ ਵੀ ਨਹੀਂ ਸੀ, ਹਵਾ ਨਹੀਂ ਸੀ ਤੇ ਨਾ ਹੀ ਚੰਦ ਸੀ ਤੇ ਨਾ ਹੀ ਸੂਰਜ ਸੀ, ਉਦੋਂ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਸੀ। ਉਦੋਂ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਸੀ ਜਦੋਂ ਇਹ ਕੁਝ ਵੀ ਨਹੀਂ ਸੀ। ਜਦੋਂ ਪੰਥ ਦੇ ਕੋਹੇ ਨੂਰ ਹੀਰੇ ਪੰਥ ਰਤਨ ਪੰਜਾਬੀ ਭਾਸ਼ਾ ਦੇ ਪਹਿਲੇ ਪ੍ਰੋਫੈਸਰ ਤੇ ਪੰਜਾਬੀ ਪੱਤਰਕਾਰੀ ਦੇ ਪਿਤਾਮਾ ਗਿਆਨੀ ਦਿੱਤ ਸਿੰਘ ਜੀ ਦੇ ਨਾਲ ਆਰੀਆ ਸਮਾਜੀ ਦਇਆਨੰਦ ਦੀ ਧਾਰਮਿਕ ਡਿਬੇਟ ਹੁੰਦੀ ਹੈ ਤੇ ਉਹਨੇ ਇਹ ਕਹਿ ਦਿੱਤਾ ਹੈ ਕਿ ਅਕਾਲ ਪੁਰਖ ਵਾਹਿਗੁਰੂ ਪੰਜ ਤੱਤ ਪਹਿਲੇ ਸਨ, ਪਹਿਲੇ ਸਨ ਇਹ ਪੰਜ ਤੱਤ ਜਿਨ੍ਹਾਂ ਤੋਂ ਅਕਾਲ ਪੁਰਖ ਵਾਹਿਗੁਰੂ ਹੈ ਜਿਹੜਾ ਮਨੁੱਖ ਦੀ ਉਤਪਤੀ ਕਰਦਾ ਹੈ। ਇਹ ਤੱਤ ਪਹਿਲੇ ਸਨ। ਤੇ ਗਿਆਨੀ ਦਿੱਤ ਸਿੰਘ ਜੀ ਨੇ ਕਹਿਣਾ ਕੀਤਾ ਦਇਆਨੰਦ ਨੂੰ ਕਿ ਜੇ ਤੱਤ ਪਹਿਲੇ ਸਨ ਫਿਰ ਤੇ ਅਕਾਲ ਪੁਰਖ ਵਾਹਿਗੁਰੂ ਦਾ ਜਿਹੜਾ ਕੰਮ ਹੈ ਘੁਮਿਆਰ ਵਾਲਾ ਹੋ ਗਿਆ, ਕਿ ਉਹ ਘੁਮਿਆਰ ਨੂੰ ਜਿਸ ਤਰ੍ਹਾਂ ਉਹਦੀ ਮਿੱਟੀ ਮਿਲ ਗਈ ਤੇ ਉਸ ਮਿੱਟੀ ਦੇ ਨਾਲ ਉਹਨੇ ਆਪਣੇ ਭਾਂਡੇ ਬਣਾ ਦਿੱਤੇ, ਜੇ ਮਿੱਟੀ ਨਾ ਮਿਲੀ ਤੇ ਤਾਂ ਫਿਰ ਉਹ ਆਪਣਾ ਭਾਂਡਾ ਨਹੀਂ ਬਣਾ ਸਕਿਆ। ਜਦੋਂ ਇਹ ਵਿਚਾਰਾਂ ਹੋ ਗਈਆਂ ਤੇ ਉਦੋਂ ਗਿਆਨੀ ਦਿੱਤ ਸਿੰਘ ਜੀ ਨੇ ਇਹ ਆਪਣਾ ਸਪਸ਼ਟੀਕਰਨ ਦਿੱਤਾ ਹੈ ਕਿ ਅਕਾਲ ਪੁਰਖ ਵਾਹਿਗੁਰੂ ਜਿਹਦੀ ਬਾਣੀ ਆਪਣੀ ਵਿਚਾਰ ਆ ਗਈ ਹੈ ਜੀ, ਭਗਤ ਨਾਮਦੇਵ ਜੀ ਦੀ ਬਾਣੀ ਜੋ ਆਪਾਂ ਪੜ੍ਹ ਰਹੇ ਹਾਂ, ਚੰਦ ਨਾ ਹੋਤਾ ਸੂਰ ਨਾ ਹੋਤਾ ਪਾਣੀ ਪਵਨ ਮਿਲਾਇਆ, ਕਿ ਜਦੋਂ ਚੰਦ ਵੀ ਨਹੀਂ ਸੀ, ਸੂਰਜ ਵੀ ਨਹੀਂ ਸੀ, ਪਾਣੀ ਵੀ ਨਹੀਂ ਸੀ, ਹਵਾ ਨਹੀਂ ਸੀ, ਇਹ ਕੁਝ ਵੀ ਨਹੀਂ ਸੀ ਇਸ ਸ੍ਰਿਸ਼ਟੀ ਦੇ ਉੱਪਰ, ਉਦੋਂ ਵੀ ਅਕਾਲ ਪੁਰਖ ਸੀ। ਔਰ ਗਿਆਨੀ ਦਿੱਤ ਸਿੰਘ ਜੀ ਨੇ ਇਹ ਸਪਸ਼ਟੀਕਰਨ ਗੁਰਬਾਣੀ ਦੇ ਵਿੱਚੋਂ ਪੜ੍ਹ ਕੇ ਫਿਰ ਦਿੱਤਾ ਹੈ ਕਿ ਅਕਾਲ ਪੁਰਖ ਆਪ ਤੱਤਾਂ ਨੂੰ ਪੈਦਾ ਕਰਨ ਵਾਲਾ ਹੈ, ਪੈਦਾ ਹੋਏ ਤੱਤਾਂ ਤੋਂ ਸ੍ਰਿਸ਼ਟੀ ਨੂੰ ਸਾਜਣ ਵਾਲਾ ਨਹੀਂ। ਤੇ ਆਰੀਆ ਸਮਾਜੀ ਦਇਆਨੰਦ ਨੂੰ ਧਾਰਮਿਕ ਡਿਬੇਟ ਦੇ ਵਿੱਚ ਫਿਰ ਤਿੰਨ ਵਾਰੀ ਮੂੰਹ ਦੀ ਮਾਰ ਖਾਣੀ ਪਈ, ਜਿਹਨੂੰ ਤੇ ਭਜਾਇਆ ਡਿਬੇਟ ਦੇ ਵਿੱਚੋਂ, ਧਰਮ ਦੇ ਵਿੱਚੋਂ, ਅੱਜ ਉਹਦੇ ਨਾਮ ਤੇ ਆਪਾਂ ਵੇਖੀਏ ਕਿ ਭਾਰਤ ਦੇ ਵਿੱਚ ਕਿੱਥੇ ਕਿੱਥੇ ਕਿੱਡੀਆਂ ਕਿੱਡੀਆਂ ਸੰਸਥਾ ਬਣੀਆਂ ਨੇ। ਪਰ ਗਿਆਨੀ ਦਿੱਤ ਸਿੰਘ ਜੀ ਜੋ ਪੰਥ ਰਤਨ ਕੌਮ ਦੇ ਹੀਰੇ, ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਤੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਾਂਦਾ ਰਿਹਾ ਤੇ ਅਠਾਰਾਂ ਸੌ ਇਕਾਹਠ ਦੇ ਵਿੱਚ ਇੰਗਲੈਂਡ ਦੇ ਅਖਬਾਰਾਂ ਦੇ ਵਿੱਚ ਇਹ ਖਬਰ ਛਪ ਗਈ ਕਿ ਜੇ ਆਉਣ ਵਾਲੇ ਪੱਚੀ ਸਾਲਾਂ ਦੇ ਵਿੱਚੋਂ ਸਿੱਖ ਕੌਮ ਦੁਨੀਆ ਭਰ ਦੇ ਵਿੱਚੋਂ ਬਿਲਕੁਲ ਖਤਮ ਕਰ ਦਿਆਂਗੇ। ਪਰ ਪਤਾ ਨਹੀਂ ਸੀ ਇਹ ਜਿਹੜੀ ਸਿੱਖ ਕੌਮ ਹੈ, ਪ੍ਰਗਟਿਓ ਖਾਲਸਾ ਪ੍ਰਮਾਤਮ ਕੀ ਮੌਜ, ਅਕਾਲ ਪੁਰਖ ਨੇ ਆਪ ਕੀਤਾ ਪ੍ਰਗਟ ਖਾਲਸਾ। ਤੇ ਉਹਨਾਂ ਨੇ ਅਖਬਾਰਾਂ ਦੇ ਵਿੱਚ ਇਹ ਖਬਰਾਂ ਲਵਾ ਦਿੱਤੀਆਂ ਕਿ ਪੱਚੀ ਸਾਲ ਬਾਅਦ ਜੇ ਸਿੱਖਾਂ ਨੂੰ ਕੋਈ ਵੇਖ ਸਕਦਾ ਹੈ ਨਾ ਤੇ ਉਹ ਅਜਾਇਬ ਘਰਾਂ ਦੇ ਵਿੱਚੋਂ ਵੇਖੇਗਾ, ਭਾਵ ਇਹਨਾਂ ਦਾ ਦੁਨੀਆ ਦੇ ਤਖਤੇ ਤੋਂ ਨਾਮੋ ਨਿਸ਼ਾਨ ਮਿਟਾ ਦਿਆਂਗੇ। ਪਰ ਉਹਨਾਂ ਨੂੰ ਪਤਾ ਨਹੀਂ ਸੀ ਕਿ ਅਠੱਤੀ ਸਾਲਾਂ ਬਾਅਦ ਇਸ ਸਿੱਖ ਕੌਮ ਦੇ ਹੀਰਿਆਂ ਨੇ, ਗੁਰੂ ਦੇ ਉਹਨਾਂ ਮਰਜੀਵੜਿਆਂ ਨੇ, ਪੰਥ ਦਰਦੀਆਂ ਨੇ ਗੁਰੂ ਦਾ ਓਟ ਆਸਰਾ ਲੈ ਕੇ ਐਸਾ ਇੱਕ ਸੰਕਲਪ ਬਣਾ ਕੇ, ਐਸੀ ਇੱਕ ਗੁਰੂ ਤੋਂ ਥਾਪੜਾ ਲੈ ਕੇ ਸਿੱਖ ਲਹਿਰ ਚਲਾ ਦੇਣੀ ਹੈ। ਸਿੱਖ ਲਹਿਰ ਦੇ ਮੋਢੀ ਗਿਆਨੀ ਦਿੱਤ ਸਿੰਘ ਜੀ ਨਾਲ ਭਾਈ ਗੁਰਮੁਖ ਸਿੰਘ ਜੀ, ਹੋਰ ਵੀ ਬੇਅੰਤ ਜਿਹੜੇ ਮਰਜੀਵੜੇ ਸਿੱਖ ਹੋਏ, ਜਿਨ੍ਹਾਂ ਦੇ ਵਿੱਚ ਉਸ ਸਮੇਂ ਬਾਬਾ ਅਤਰ ਸਿੰਘ ਮਹਾਰਾਜ ਜੀ ਮਸਤੂਆਣਾ ਸਾਹਿਬ ਵਾਲੇ ਵੀ ਸ਼ਾਮਲ ਨੇ ਜੀ, ਕਿਉਂਕਿ ਆਪਣੇ ਕੋਲ ਸਮਾਂ ਨਹੀਂ, ਆਪਾਂ ਵਿਚਾਰ ਉਸ ਸਮੇਂ ਦੇ ਵਿੱਚ ਰਹਿ ਕੇ ਕਰਨੀ ਹੈ। ਔਰ ਐਸਾ ਗੁਰੂ ਤੋਂ ਥਾਪੜਾ ਲਿਆ ਕਿ ਉੱਨੀਵੀਂ ਸਦੀ ਤੱਕ ਜਾਂਦੇ ਸਿੱਖਾਂ ਦੀ ਫਿਰ ਲੱਖਾਂ ਦੀ ਗਿਣਤੀ ਕਰ ਦਿੱਤੀ ਹੈ। ਅੱਜ ਗਿਆਨੀ ਦਿੱਤ ਸਿੰਘ ਦੀ ਸਿੰਘ ਜੀ ਦੀ ਬਰਸੀ ਦੇ ਮੌਕੇ ਉਹਨਾਂ ਨੂੰ ਸਿਜਦਾ ਕਰਦੇ ਹਾਂ, ਉਹਨਾਂ ਦੀ ਕਮਾਈ ਨੂੰ ਜਿਨ੍ਹਾਂ ਨੇ ਇਕਹੱਤਰ ਕਿਤਾਬਾਂ ਲਿਖ ਕੇ ਸਿੱਖ ਕੌਮ ਦੀ ਝੋਲੀ ਪਾਈਆਂ। ਅੱਜ ਉਹਨਾਂ ਦੇ ਚਰਨਾਂ ਦੇ ਵਿੱਚ ਉਹਨਾਂ ਦੀ ਬਰਸੀ ਮੌਕੇ ਅਸੀਂ ਸਿਜਦਾ ਕਰਦੇ ਹਾਂ ਤੇ ਗੁਰੂ ਚਰਨਾਂ ਵਿੱਚ ਇਹ ਬੇਨਤੀ ਕਰਦੇ ਹਾਂ, ਸਤਿਗੁਰੂ ਕਿਰਪਾ ਕਰੋ, ਐਸੇ ਮਹਾਨ ਯੋਧੇ, ਐਸੇ ਮਹਾਨ ਵਿਦਵਾਨ ਅੱਜ ਵੀ ਸਿੱਖ ਕੌਮ ਦੀ ਝੋਲੀ ਪਾਓ ਜੀ। ਸੋ ਰਹੋ ਵਿਚਾਰ ਭਗਤ ਨਾਮਦੇਵ ਜੀ ਇਹ ਵਿਚਾਰ ਸਮਝਾਉਣਾ ਕਰ ਰਹੇ ਹਨ। ਚੰਦ ਨਾ ਹੋਤਾ ਸੂਰ ਨਾ ਹੋਤਾ ਪਾਣੀ ਪਵਨ ਮਿਲਾਇਆ। ਭਗਤ ਨਾਮਦੇਵ ਜੀ ਕਹਿੰਦੇ ਜਦੋਂ ਚੰਦ ਵੀ ਨਹੀਂ ਸੀ, ਸੂਰਜ ਵੀ ਨਹੀਂ ਸੀ, ਪਾਣੀ ਆਦਿ ਕੁਝ ਵੀ ਨਹੀਂ ਸੀ, ਕੋਈ ਵੀ ਤੱਤ ਨਹੀਂ ਸੀ ਪੈਦਾ ਹੋਏ, ਉਦੋਂ ਸਿਰਫ ਇੱਕ ਅਕਾਲ ਪੁਰਖ ਵਾਹਿਗੁਰੂ ਹੈ, ਪਰਮਾਤਮਾ ਹੈ। ਕਿਉਂਕਿ ਸਤਿਗੁਰਾਂ ਦੀ ਬਾਣੀ ਅਸੀਂ ਪੜ੍ਹਦੇ ਹਾਂ ਜੀ, ਸਤਿਗੁਰਾਂ ਦੀ ਬਾਣੀ ਦਾ ਇਹ ਬਚਨ ਅਸੀਂ ਪੜ੍ਹਦੇ ਹਾਂ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਕਿ ਉਹ ਜਦੋਂ ਕੁਝ ਵੀ ਨਹੀਂ ਸੀ ਉਦੋਂ ਪਰਮਾਤਮਾ ਹੈ, ਹੁਣ ਸਾਰਾ ਕੁਝ ਹੈ। ਸ੍ਰਿਸ਼ਟੀ ਦੀ ਰਚਨਾ ਕੀਤੀ ਤੇ ਪ੍ਰਮਾਤਮਾ ਸ੍ਰਿਸ਼ਟੀ ਨੂੰ ਰਚ ਕੇ ਆਪ ਵਿੱਚ ਵਰਤ ਗਿਆ ਹੈ। ਤੇ ਇਸ ਸ੍ਰਿਸ਼ਟੀ ਦੇ ਖਤਮ ਹੋ ਜਾਣ ਤੇ ਵੀ ਖਤਮ ਹੋ ਜਾਣ ਤੇ ਵੀ ਸਿਰਫ ਤੇ ਸਿਰਫ ਇੱਕੋ ਅਕਾਲ ਪੁਰਖ ਵਾਹਿਗੁਰੂ ਰਹੇਗਾ। ਵੇਖੋ, ਸ੍ਰਿਸ਼ਟੀ ਦੀ ਜਿਹੜੀ ਰਚਨਾ ਹੈ ਅਕਾਲ ਪੁਰਖ ਨੇ ਪਾਣੀ ਤੋਂ ਆਰੰਭ ਕਰ ਦਿੱਤੀ ਹੈ ਫਿਰ। ਔਰ ਪਾਣੀ ਦੀ ਬਾਬਤ ਸਤਿਗੁਰਾਂ ਦੀ ਬਾਣੀ ਦਾ ਵੀ ਇਹ ਬਚਨ ਆਇਆ ਹੈ। ਆਪਾਂ ਬਚਨ ਪੜ੍ਹਦੇ ਹਾਂ ਜੀ ਸਤਿਗੁਰਾਂ ਦਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੋਇ ਦਾਈ ਦਾਇਆ ਖੇਲੈ ਸਗਲ ਜਗਤ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੈ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮੁਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਪਵਨ ਨੂੰ, ਹਵਾ ਨੂੰ ਗੁਰੂ ਦਾ ਦਰਜਾ ਹੈ ਤੇ ਪਾਣੀ ਨੂੰ ਪਿਤਾ ਦਾ ਦਰਜਾ ਹੈ ਤੇ ਧਰਤੀ ਨੂੰ ਮਾਂ ਦਾ ਦਰਜਾ ਦਿੱਤਾ ਹੈ ਸਤਿਗੁਰਾਂ ਨੇ। ਪਰ ਜਦੋਂ ਅਸੀਂ ਬਾਣੀ ਦੀ ਵਿਚਾਰ ਕਰਦੇ ਹਾਂ ਤੇ ਸਤਿਗੁਰਾਂ ਦੀ ਬਾਣੀ ਦੇ ਵਿੱਚੋਂ ਇਹ ਬਚਨ ਵੀ ਸਾਨੂੰ ਮਿਲਦੇ ਹਨ ਕਿ ਜਦੋਂ ਪਾਣੀ ਦੀ ਬਾਬਤ ਗੱਲ ਕਰ ਲਈਏ, ਇਕੱਲੇ ਇਕੱਲੇ ਪਾਣੀ ਦੀ ਗੱਲ ਕਰ ਲਈਏ ਤੇ ਪਾਣੀ ਦੇ ਨਾਲ ਮਨੁੱਖ ਦੀ ਜਿਹੜੀ ਪਿਆਸ ਬੁਝਦੀ ਹੈ, ਜਦੋਂ ਪਾਣੀ ਪੀਂਦਾ ਹੈ, ਪਾਣੀ ਪੀਣ ਦੇ ਨਾਲ ਮਨੁੱਖ ਦੀ ਪਿਆਸ ਬੁਝ ਜਾਂਦੀ ਹੈ, ਭਾਵ ਤ੍ਰਿਪਤੀ ਹੋ ਜਾਂਦੀ ਹੈ ਪਾਣੀ ਪੀਣ ਦੇ ਨਾਲ। ਪਰ ਜੇ ਪਾਣੀ ਦਾ ਦੂਸਰਾ ਰੂਪ ਵੇਖਿਆ ਜਾਏ ਤੇ ਪਾਣੀ ਦੇ ਦੂਸਰੇ ਰੂਪ ਦੇ ਵਿੱਚ ਸਤਿਗੁਰੂ ਜੀ ਇਹ ਬਚਨ ਵੀ ਕਰ ਦਿੰਦੇ ਹਨ ਕਿ ਭਾਈ ਇਸ ਸੰਸਾਰ ਦੇ ਵਿੱਚ ਜਿਹੜਾ ਪਾਣੀ ਹੈ ਉਹ ਸਾਰੀ ਸ੍ਰਿਸ਼ਟੀ ਨੂੰ ਖਤਮ ਕਰੇਗਾ, ਸਾਰੀ ਸ੍ਰਿਸ਼ਟੀ ਨੂੰ ਪਾਣੀ ਖਤਮ ਕਰੇਗਾ। ਪੰਜਾਬ ਦੀ ਧਰਤੀ ਦੇ ਉੱਪਰ ਹੜ੍ਹਾਂ ਦੀ ਮਾਰ ਝੱਲ ਰਹੇ ਹੁਣ ਮੌਜੂਦਾ ਪੰਜਾਬ ਦੇ ਵੱਲ ਜਦੋਂ ਅਸੀਂ ਝਾਤੀ ਮਾਰਦੇ ਹਾਂ ਜੀ, ਹਜ਼ਾਰਾਂ ਏਕੜ ਜ਼ਮੀਨ, ਕਿੰਨੇ ਕੁ ਬੇਜ਼ਬਾਨ ਬੇਸਹਾਰਾ ਪਸ਼ੂ ਪੰਛੀ, ਕਿੰਨੀ ਕੁ ਮਨੁੱਖਤਾ ਦਾ ਘਾਣ ਹੋ ਗਿਆ ਹੈ। ਇਹ ਹੜ੍ਹਾਂ ਦੀ ਮਾਰ ਨੇ, ਪਾਣੀ ਨੇ ਕਿੰਨਾ ਕੁਝ ਸਰਵਨਾਸ਼ ਕਰ ਦਿੱਤਾ ਹੈ। ਸਤਿਗੁਰਾਂ ਦੀ ਜਿਹੜੀ ਬਾਣੀ ਦੇ ਵਿੱਚ ਕੋਈ ਵੀ ਬਚਨ ਲਿਖਿਆ ਗਿਆ ਹੈ ਸਾਧ ਸੰਗਤ ਜੀ, ਉਸ ਦੇ ਵਿੱਚ ਦੁਨੀਆ ਦੀ ਕੋਈ ਵੀ ਤਾਕਤ, ਦੁਨੀਆ ਦਾ ਕੋਈ ਵੀ ਵੱਡਾ ਆਪਣੇ ਆਪ ਨੂੰ ਵਿਦਵਾਨ ਕਹਾਉਣ ਵਾਲਾ ਉਂਗਲ ਨਹੀਂ ਕਰ ਸਕਦਾ। ਸਤਿਗੁਰਾਂ ਦੇ ਬਚਨਾਂ ਦੇ ਵੱਲ ਕੋਈ ਤਰਕ ਨਹੀਂ ਕਰ ਸਕਦਾ। ਜੋ ਬਚਨ ਲਿਖ ਦਿੱਤਾ ਹੈ ਉਹ ਬਚਨ ਸੱਤ ਹੋ ਕੇ ਰਹੇਗਾ। ਇਹ ਸਾਡਾ ਭਰੋਸਾ ਗੁਰੂ ਤੇ ਹੋਵੇ, ਗੁਰੂ ਬਾਣੀ ਤੇ ਹੋਵੇ ਤੇ ਗੁਰੂ ਦੇ ਚਰਨਾਂ ਦੇ ਵਿੱਚ ਇਹ ਪ੍ਰੇਮ ਦੀ ਅਵਸਥਾ ਸਾਡੀ ਬਣੀ ਹੋਵੇ, ਕਿਉਂਕਿ ਇਸ ਸੰਸਾਰ ਦੇ ਵਿੱਚ ਰਹਿੰਦੇ ਹੋਏ ਅਸੀਂ ਉਸ ਨਿਰੰਕਾਰ ਦੇ ਨਾਲ ਸੁਰਤ ਜੋੜਨੀ ਹੈ, ਰੋਜ਼ਾਨਾ ਦਾ ਕਰਮ ਕਮਾਉਣਾ ਹੈ। ਰੋਜ਼ਾਨਾ ਦੇ ਕਰਮ ਦੇ ਵਿੱਚ ਅਸੀਂ ਗੁਰੂ ਤੇ ਭਰੋਸਾ ਰੱਖ ਕੇ ਗੁਰੂ ਤੋਂ ਨਾਮ ਦੀ ਦਾਤ ਵੀ ਪ੍ਰਾਪਤ ਕਰਨੀ ਹੈ, ਸੇਵਾ ਦੀ ਦਾਤ ਵੀ ਪ੍ਰਾਪਤ ਕਰਨੀ ਹੈ। ਸਤਿਗੁਰਾਂ ਦੇ ਚਰਨਾਂ ਦੇ ਵਿੱਚ ਭਗਤ ਨਾਮਦੇਵ ਜੀ ਇਹ ਸਮਝਾਉਣਾ ਕਰ ਰਹੇ ਹਨ, ਸਾਸਤ ਨਾ ਹੋਤਾ ਵੇਦ ਨਾ ਹੋਤਾ ਕਰਮ ਕਹਾਂ ਤੇ ਆਇਆ। ਜਦੋਂ ਕੋਈ ਵੀ ਵੇਦ ਸ਼ਾਸਤਰ ਨਹੀਂ ਸੀ ਤਦੋਂ ਪ੍ਰਭੂ ਕਰਮਾਂ ਦੀ ਕੋਈ ਹਸਤੀ ਵੀ ਨਹੀਂ ਸੀ। ਭਾਵ ਇਸ ਸੰਸਾਰ ਦੇ ਵਿੱਚ ਜਦੋਂ ਕੁਝ ਵੀ ਨਹੀਂ ਸੀ ਤੇ ਉਦੋਂ ਅਕਾਲ ਪੁਰਖ ਵਾਹਿਗੁਰੂ ਨੇ ਸਾਰੀ ਤਾਕਤ ਆਪਣੇ ਹੱਥ ਦੇ ਵਿੱਚ ਰੱਖੀ ਹੈ। ਖੇਚਰ ਪੂਚਰ ਤੁਲਸੀ ਮਾਲਾ ਗੁਰ ਪ੍ਰਸਾਦੀ ਪਾਇਆ। ਕੋਈ ਵੀ ਪ੍ਰਾਣਾਯਾਮ ਕਰਦਾ ਹੈ ਤੇ ਇਸ ਵਿੱਚ ਆਪਣੀ ਮੁਕਤੀ ਸਮਝਦਾ ਹੈ, ਕੋਈ ਤੁਲਸੀ ਦੀ ਮਾਲਾ ਆਦਿਕ ਫੇਰਦਾ ਹੈ ਜਾਂ ਧਾਰਨ ਕਰਦਾ ਹੈ, ਪਰ ਮੈਨੂੰ ਆਪਣੇ ਗੁਰੂ ਦੀ ਕਿਰਪਾ ਦੇ ਨਾਲ ਇਹ ਸਮਝ ਆ ਗਈ ਹੈ ਕਿ ਜਿੰਨਾ ਸਮਾਂ ਗੁਰੂ ਤੇ ਭਰੋਸਾ ਨਹੀਂ ਹੁੰਦਾ, ਸਵਾਸਾਂ ਦੇ ਵਿੱਚ ਗੁਰੂ ਦੇ ਸਿਮਰਨ ਦੀ ਤਾਕਤ ਦੇ ਨਾਲ ਮਨੁੱਖ ਸੁਰਤ ਨੂੰ ਸ਼ਬਦ ਦੇ ਨਾਲ ਨਹੀਂ ਜੋੜਦਾ, ਉਨਾ ਸਮਾਂ ਉਸ ਮਨੁੱਖ ਨੂੰ ਕਦੇ ਵੀ ਮੁਕਤੀ ਨਹੀਂ ਪ੍ਰਾਪਤ ਹੋਏਗੀ। ਔਰ ਮੁਕਤੀ ਜਿਉਂਦੇ ਜੀ ਪ੍ਰਾਪਤ ਹੋ ਜਾਂਦੀ ਹੈ। ਜਿਹੜਾ ਮਨੁੱਖ ਆਪਣੇ ਜੀਵਨ ਦੇ ਵਿੱਚ ਸੁਰਤ ਨੂੰ ਸ਼ਬਦ ਨਾਲ ਜੋੜ ਲੈਂਦਾ ਹੈ, ਗੁਰੂ ਤੋਂ ਜਿਉਣ ਦੀ ਜੀਵਨ ਜਾਚ ਸਿੱਖ ਲੈਂਦਾ ਹੈ ਕਿ ਜਿਉਣਾ ਕਿਸ ਤਰ੍ਹਾਂ ਹੈ। ਹੁਣ ਮਨੁੱਖ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੁਕਰਮ ਕਮਾਉਂਦਾ ਹੈ, ਗਲੇ ਵੱਢਦਾ ਹੈ, ਪਤਾ ਨਹੀਂ ਕਿੰਨਿਆਂ ਕੁ ਲੋਕਾਂ ਦੇ ਘਰਾਂ ਦੇ ਵਿੱਚੋਂ ਉਹਨਾਂ ਦੇ ਰੋਟੀਆਂ ਨੂੰ ਖੋਹ ਲੈਂਦਾ ਹੈ, ਉਹਨਾਂ ਦੇ ਬੱਚਿਆਂ ਦੇ ਭਵਿੱਖ ਨੂੰ ਖੋਹ ਲੈਂਦਾ ਹੈ ਤੇ ਫਿਰ ਆ ਕੇ ਬਗਲੇ ਬਿਰਤੀ ਦੇ ਨਾਲ, ਇਕਾਗਰਤਾ ਦੇ ਨਾਲ ਧਿਆਨ ਲਗਾਉਂਦਾ ਹੈ। ਬਾਹਰੀ ਤੌਰ ਤੇ ਉਹ ਪਰਵਾਹ ਨਹੀਂ ਹੈ। ਸਤਿਗੁਰਾਂ ਨੇ ਤੇ ਦਇਆ ਦੇ ਕਾਰਜਾਂ ਤੋਂ ਆਰੰਭ ਕਰਕੇ ਸਾਹਿਬ ਦਾ ਦਰਜਾ ਦੇ ਦਿੱਤਾ ਹੈ। ਭਾਈ ਤੂੰ ਕੋਸ਼ਿਸ਼ ਕਰਨੀ ਹੈ ਕਿ ਜੀਵਨ ਦੇ ਵਿੱਚ, ਆਪਣੇ ਨਿੱਜੀ ਜੀਵਨ ਦੇ ਵਿੱਚ ਜੀਵਨ ਨੂੰ ਐਸਾ ਬਣਾਉਣਾ ਹੈ ਕਿ ਤੂੰ ਆਪਣੇ ਜੀਵਨ ਦੇ ਵਿੱਚ ਦੂਸਰਿਆਂ ਦਾ ਭਲਾ ਕਰਕੇ ਖੁਸ਼ੀ ਮਨਾਉਂਦਾ ਹੋਵੇਂ, ਤੇਰੇ ਅੰਦਰ ਇਹ ਅਵਸਥਾ ਪੈਦਾ ਹੋ ਜਾਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਇਹ ਅਵਸਥਾ ਪੈਦਾ ਹੋ ਜਾਵੇ ਤੇਰੇ ਅੰਦਰ। ਨਹੀਂ ਤੇ ਮਨੁੱਖ ਆਪਣੇ ਪੇਟ ਦੀ ਪੂਰਤੀ ਵਾਸਤੇ ਸਾਰੇ ਕਾਰਜ ਕਰਦਾ ਹੈ। ਕਿਸੇ ਦਾ ਕੋਈ ਪਰਿਵਾਰ ਜਾਂਦਾ ਹੈ, ਕਿਸੇ ਦਾ ਕੋਈ ਕਾਰੋਬਾਰ ਜਾਂਦਾ ਹੈ, ਕਿਸੇ ਦਾ ਕੁਝ ਵੀ ਜਾਂਦਾ ਹੈ, ਪਰ ਆਪਣੇ ਤੱਕ ਜੇ ਸੀਮਿਤ ਰਹਿੰਦਾ ਹੈ ਫਿਰ ਪ੍ਰਵਾਨ ਨਹੀਂ ਹੈ। ਸਤਿਗੁਰੂ ਕਹਿੰਦੇ ਭਾਈ ਪ੍ਰਵਾਨ ਤੇ ਉਹ ਹੈ ਜਿਹੜਾ ਹੱਥੋਂ ਦੇ ਕੇ ਭਲਾ ਮਨਾਉਂਦਾ ਹੈ। ਹੱਥੋਂ ਦੇ ਕੇ ਭਲਾ ਮਨਾਉਣ ਵਾਲਾ, ਦਇਆ ਦੇ ਕਾਰਜ ਕਰਨ ਵਾਲਾ ਗੁਰੂ ਨਾਨਕ ਦੇ ਘਰ ਦੇ ਵਿੱਚ ਪ੍ਰਵਾਨ ਹੁੰਦਾ ਹੈ ਤੇ ਜਿਉਂਦੇ ਜੀ ਫਿਰ ਉਹ ਮੁਕਤੀ ਦੇ ਮਾਰਗ ਤੇ ਚੱਲਦਾ ਹੈ। ਉਹਨੂੰ ਮਰਨ ਤੋਂ ਬਾਅਦ, ਮੌਤ ਤੋਂ ਬਾਅਦ ਕਿਸੇ ਦੇ ਮੁਕਤੀ ਦੀ ਲੋੜ ਨਹੀਂ ਪੈਂਦੀ ਹੈ। ਉਹਨੂੰ ਮੌਤ ਤੋਂ ਬਾਅਦ ਫਿਰ ਗਤੀ ਕਰਾਉਣ ਦੀ ਲੋੜ ਨਹੀਂ ਪੈਂਦੀ ਹੈ। ਉਹਨੂੰ ਇਹ ਪਾਖੰਡ ਭਰਮ ਦੇ ਵਿੱਚ ਪੈਣ ਦੀ ਜ਼ਰੂਰਤ ਨਹੀਂ ਪੈਂਦੀ, ਜਿਹਨੇ ਜਿਉਂਦੇ ਜੀ ਅਧਿਆਤਮਿਕ ਤੌਰ ਤੇ ਗੁਰੂ ਨੂੰ ਆਪਾ ਸਮਰਪਿਤ ਕਰ ਦਿੱਤਾ, ਜਿਨ੍ਹਾਂ ਨੇ ਆਪਣਾ ਮਨ ਗੁਰੂ ਚਰਨਾਂ ਦੇ ਵਿੱਚ ਰੱਖ ਕੇ ਕਾਰਜ ਕਰਨੇ ਆਰੰਭ ਕਰ ਦਿੱਤੇ। ਇਸੇ ਕਰਕੇ ਭਗਤ ਨਾਮਦੇਵ ਜੀ ਸਮਝਾਉਣਾ ਕਰ ਰਹੇ ਹਨ, ਨਾਮਾ ਪ੍ਰਣਵੈ ਪਰਮ ਤਤ ਹੈ, ਸਤਿਗੁਰ ਹੋਏ ਲਖਾਇਆ। ਨਾਮਦੇਵ ਜੀ ਆਖਦੇ ਹਨ ਕਿ ਗੁਰੂ ਨੇ ਮਿਲ ਕੇ ਮੈਨੂੰ ਇਹ ਗੱਲ ਸਮਝਾਈ ਹੈ ਕਿ ਅਸਲ ਸਹਾਈ ਸਭ ਤੋਂ ਉੱਚਾ ਉਹ ਪ੍ਰਭੂ ਹੈ ਜੋ ਜਗਤ ਦਾ ਮੂਲ ਹੈ, ਉਸ ਜਗਤ ਨੂੰ ਬਣਾਇਆ ਉਹੀ ਸੰਸਾਰ ਸਮੁੰਦਰ ਦੇ ਵਿੱਚੋਂ ਪਾਰ ਉਤਾਰਾ ਕਰਨ ਵਾਲਾ ਹੈ। ਕਿੰਨੀ ਸੌਖੀ ਵਿਚਾਰ ਸਮਝਾ ਦਿੱਤੀ ਹੈ ਜੀ ਕਿ ਸ੍ਰਿਸ਼ਟੀ ਕਿਹਨੇ ਬਣਾਈ ਭਾਈ, ਇਹ ਜਗਤ ਕਿਹਨੇ ਬਣਾਇਆ? ਅਕਾਲ ਪੁਰਖ ਨੇ। ਤੇ ਫਿਰ ਇਸ ਜਗਤ ਦੇ ਵਿੱਚੋਂ ਪਾਰ ਉਤਾਰਾ ਵੀ ਅਕਾਲ ਪੁਰਖ ਹੀ ਕਰ ਸਕਦਾ ਹੈ। ਜਿਸ ਨੇ ਇਹ ਸ੍ਰਿਸ਼ਟੀ ਸਾਜੀ ਹੈ ਉਹ ਅਕਾਲ ਪੁਰਖ ਵਾਹਿਗੁਰੂ ਹੀ ਸਾਨੂੰ ਇਸ ਸੰਸਾਰ ਦੇ ਵਿੱਚੋਂ ਜਨਮ ਅਤੇ ਮਰਨ ਦੇ ਚੱਕਰ ਦੇ ਵਿੱਚੋਂ ਕੱਢੇਗਾ। ਉਹ ਹੀ ਸਾਨੂੰ ਸਾਡਾ ਮੁਕਤੀਦਾਤਾ ਹੈ। ਉਹ ਹੀ ਸਾਨੂੰ ਜੀਵਨ ਦੀ ਜਾਚ ਸਿਖਾਏਗਾ ਜਿਉਣਾ ਕਿਸ ਤਰ੍ਹਾਂ ਹੈ। ਨਹੀਂ ਤੇ ਮਨੁੱਖ ਵਿਚਾਰਾ ਮੈਂ ਮੇਰੀ ਅਹੰਕਾਰ ਈਗੋ ਦੇ ਵਿੱਚ ਹੀ ਫਿਰਦਾ ਹੈ, ਪਰ ਜਦੋਂ ਗੁਰੂ ਸੰਗਤ ਵਿੱਚ ਆ ਜਾਂਦਾ ਹੈ ਜੀ, ਫਿਰ ਸੁੱਤਾ ਮਨ ਜਾਗ ਪੈਂਦਾ ਹੈ। ਗੁਰੂ ਤੇਗ ਬਹਾਦਰ ਮਹਾਰਾਜ ਜੀ ਇਹ ਵਚਨ ਕਰਕੇ ਸਮਝਾਉਂਦੇ ਹਨ, ਜਾਗ ਲਿਹੋ ਰੇ ਮਨਾ ਜਾਗ ਲਿਹੋ ਕਹਾਂ ਗਾਫਲ ਸੋਇਆ, ਜੋ ਤਨ ਉਪਜਿਆ ਸੰਗ ਹੀ ਸੋ ਵੀ ਸੰਗ ਨਾ ਹੋਇਆ। ਉਹ ਵਿਚਾਰ ਉਦੋਂ ਸਮਝ ਆਏਗੀ ਜਦੋਂ ਗੁਰੂ ਦੀ ਸੰਗਤ ਵਿੱਚ ਆਏਗਾ। ਫਿਰ ਇਹ ਵਿਚਾਰ ਸਮਝ ਆਏਗੀ ਕਿ ਮੈਂ ਇਸ ਸੰਸਾਰ ਦੇ ਵਿੱਚ ਕਿਹੜੀਆਂ ਮੱਲਾਂ ਮਾਰਦਾ ਫਿਰਦਾ ਹਾਂ, ਇਹ ਜਿਹੜਾ ਸਰੀਰ ਹੈ ਇਹ ਵੀ ਨਾਲ ਨਹੀਂ ਜਾਏਗਾ। ਫਿਰ ਮਨੁੱਖ ਦੇ ਅੰਦਰ ਸਹਿਜ ਅਵਸਥਾ ਪੈਦਾ ਹੋਣ ਲੱਗ ਜਾਂਦੀ ਹੈ, ਫਿਰ ਉਹ ਉਹਦੇ ਅੰਦਰ ਟਿਕਾਅ ਪੈਦਾ ਹੋਣ ਲੱਗ ਜਾਂਦਾ ਹੈ, ਫਿਰ ਉਹ ਆਪਣੇ ਆਪ ਨੂੰ ਸੰਸਾਰ ਦੇ ਵਿੱਚ ਵਿਚਰਦਾ ਹੋਇਆ ਗੁਰੂ ਦੇ ਨੇੜੇ ਲੈ ਜਾਂਦਾ ਹੈ, ਗੁਰੂ ਦੇ ਭੈ ਤੇ ਭਗਤੀ ਦੇ ਨਾਲ ਜੁੜ ਜਾਂਦਾ ਹੈ ਔਰ ਭਉ ਭਗਤੀ ਦੇ ਨਾਲ ਜੁੜ ਕੇ ਮਨੁੱਖ ਗੁਰੂ ਤੋਂ ਜੀਵਨ ਦੀ ਜਿਹੜੀ ਜਾਚ ਹੈ ਉਹ ਸਿੱਖ ਲੈਂਦਾ ਹੈ। ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ, ਕਿਰਪਾ ਕੀਤੀ ਹੈ ਕਿ ਸਾਨੂੰ ਜਿਹੜੀ ਇਹ ਮਨੁੱਖਾ ਦੇਹੀ ਬਖਸ਼ੀ ਹੈ ਸਾਧ ਸੰਗਤ ਜੀ, ਇਸ ਮਨੁੱਖਾ ਦੇਹੀ ਦੇ ਦੁਆਰਾ ਸਵਾਸਾਂ ਨੂੰ ਸਫਲ ਕਰਨ ਦੀ ਨਾਲ ਸਾਨੂੰ ਸੋਝੀ ਵੀ ਦਿੱਤੀ ਹੈ। ਇਹ ਬਚਨ ਮਹਾਰਾਜ ਜੀ ਬਚਨ ਕਰਦੇ ਹਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ ਭਾਈ ਇੱਕੋ ਵਾਰੀ ਹੈ। ਜੇ ਤੇ ਇਸ ਕਾਰਜ ਨੂੰ ਤੂੰ ਸਮਝ ਲਿਆ ਹੈ ਤੇ ਫਿਰ ਤੇ ਇਸ ਸੰਸਾਰ ਦੇ ਵਿੱਚ ਰਹਿੰਦਾ ਹੋਇਆ, ਪਰਿਵਾਰ ਦੇ ਵਿੱਚ ਵਿਚਰਦਾ ਹੋਇਆ, ਦੁਨਿਆਵੀ ਧੰਦਿਆਂ ਦੇ ਵਿੱਚ ਵਿਚਰਦਾ ਹੋਇਆ ਗੁਰੂ ਦੇ ਬਹੁਤ ਨੇੜੇ ਰਹੇਗਾ। ਜੇ ਤੂੰ ਇਸ ਵਿਚਾਰ ਨੂੰ ਛੱਡ ਕੇ ਖਾਣਾ ਪੀਣਾ, ਹੱਸਣਾ, ਸੌਣਾ ਇਹ ਵਿਚਾਰਾਂ ਦੇ ਵਿੱਚ ਪੈ ਗਿਆ ਨਾ ਤੇ ਤੈਨੂੰ ਮਰਨਾ ਵਿਸਰ ਗਿਆ ਹੈ, ਫਿਰ ਤੇ ਸਤਿਗੁਰੂ ਕਹਿੰਦੇ ਭਾਈ ਤੇਰਾ ਇਸ ਸੰਸਾਰ ਦੇ ਵਿੱਚ ਆਉਣਾ ਤੇ ਜਾਣਾ ਸਫਲ ਨਹੀਂ ਹੋਏਗਾ, ਆਵਾ ਗੌਣ ਸਫਲ ਨਹੀਂ ਕਰ ਸਕੇਗਾ। ਕਿਉਂਕਿ ਮਹਾਰਾਜ ਜੀ ਬਚਨ ਕਰਦੇ ਹਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਇਹ ਬਚਨ ਸਾਨੂੰ ਸਮਝਾਉਂਦੇ ਹਨ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਐਸੇ ਕਾਰਜ ਗੁਰੂ ਬਖਸ਼ਿਸ਼ਾਂ ਮਿਹਰਾਂ ਕਰਕੇ ਕਰ ਦਿੰਦਾ ਹੈ ਕਿ ਸਾਡਾ ਸਹਾਈ ਇਸ ਲੋਕ ਦੇ ਵਿੱਚ ਵੀ ਹੈ ਜੀ। ਜਦੋਂ ਸਾਨੂੰ ਕੋਈ ਦੁੱਖ ਆਉਂਦਾ ਹੈ ਫਿਰ ਵੀ ਅਸੀਂ ਅਰਦਾਸਾਂ ਗੁਰੂ ਚਰਨਾਂ 'ਚ ਕਰਦੇ ਹਾਂ, ਕੋਈ ਸੁੱਖ ਆਉਂਦਾ ਹੈ ਫਿਰ ਵੀ ਗੁਰੂ ਚਰਨਾਂ 'ਚ ਸ਼ੁਕਰਾਨਾ ਕਰਦੇ ਹਾਂ। ਜਦੋਂ ਇਹ ਸਾਨੂੰ ਸਮਝ ਹੈ ਕਿ ਦੁੱਖ ਵੇਲੇ ਵੀ ਅਰਦਾਸ ਕਰਨੀ ਹੈ, ਸੁੱਖ ਵੇਲੇ ਵੀ ਸ਼ੁਕਰਾਨਾ ਕਰਨਾ ਹੈ, ਇਸ ਦੇ ਨਾਲ ਸਿਰਫ ਇੱਕ ਵਿਚਾਰ ਹੋਰ ਸਮਝ ਲਈਏ ਕਿ ਹਰ ਵੇਲੇ ਉਹਨੂੰ ਚੇਤੇ ਰੱਖਣਾ ਬਸ। ਹਰ ਵੇਲੇ ਇੱਕ ਤੇ ਪ੍ਰਮਾਤਮਾ ਨੂੰ ਚੇਤੇ ਰੱਖਣਾ ਹੈ, ਇੱਕ ਮੌਤ ਨੂੰ ਚੇਤੇ ਰੱਖਣਾ ਹੈ। ਜਿਹੜਾ ਮਨੁੱਖ ਸੰਸਾਰ ਦੇ ਵਿੱਚ ਰਹਿੰਦਾ ਹੋਇਆ ਪ੍ਰਮਾਤਮਾ ਨੂੰ ਹਰ ਵੇਲੇ ਚੇਤੇ ਰੱਖਦਾ ਹੈ ਤੇ ਮੌਤ ਨੂੰ ਚੇਤੇ ਰੱਖਦਾ ਹੈ ਵੀ ਸੰਸਾਰ ਤੋਂ ਜਾਣਾ ਹੈ, ਪਤਾ ਨਹੀਂ ਕਦੋਂ, ਕਿਸ ਵੇਲੇ, ਕਿਸ ਸਥਾਨ ਤੇ ਚਲੇ ਜਾਈਏ, ਕਿਉਂਕਿ ਚਾਰ ਚੀਜ਼ਾਂ ਇਕੱਠੀਆਂ ਹੁੰਦੀਆਂ ਤੇ ਮਨੁੱਖ ਦੀ ਮੌਤ ਹੋ ਜਾਂਦੀ ਹੈ ਜੀ। ਸਾਸ ਤੇ ਗਿਰਾਸ, ਸਮਾਂ ਤੇ ਸਥਾਨ। ਸਥਾਨ ਕਿਹੜਾ ਹੈ, ਕਿੱਥੇ ਜਾ ਕੇ ਆਖਰੀ ਸਾਸ ਲੈਣਾ ਹੈ ਜਾਂ ਗਿਰਾਸ ਲੈਣਾ ਹੈ, ਭਾਵ ਬਾਹਰਲੇ ਸਵਾਸ ਦੇ ਵਿੱਚ ਹੀ ਮੌਤ ਹੋ ਜਾਣੀ ਹੈ ਜਾਂ ਅੰਦਰ ਸਵਾਸ ਚਲਾ ਗਿਆ ਬਾਹਰ ਆਉਣਾ ਹੀ ਨਹੀਂ। ਤੇ ਸਮਾਂ ਕਿਹੜਾ ਹੋਏਗਾ, ਦਿਨ ਦਾ ਹੋਏਗਾ, ਰਾਤ ਦਾ ਹੋਏਗਾ, ਸਵੇਰ ਦਾ ਹੋਏਗਾ, ਸ਼ਾਮ ਦਾ ਹੋਏਗਾ, ਕਿਹੜਾ ਸਮਾਂ ਹੋਏਗਾ। ਜਦੋਂ ਇਹ ਚਾਰੇ ਚੀਜ਼ਾਂ ਇਕੱਠੀਆਂ ਹੋ ਜਾਂਦੀਆਂ ਹਨ ਤੇ ਮਨੁੱਖ ਦੇ ਵਿੱਚੋਂ ਅਕਾਲ ਪੁਰਖ ਵਾਹਿਗੁਰੂ ਨੇ ਜਿਹੜੀ ਇਹ ਆਤਮਾ ਦਿੱਤੀ ਹੈ ਉਸ ਨੂੰ ਕੱਢਣ ਵਾਸਤੇ ਡਿਊਟੀ ਲੱਗੀ ਹੈ ਅਜ਼ਰਾਇਲ ਫਰਿਸ਼ਤੇ ਦੀ। ਉਸ ਨੇ ਇੱਕ ਛਿਨ ਦੇ ਵਿੱਚ, ਅੱਖ ਫਰਕਣ ਦੇ ਸਮੇਂ ਦੇ ਵਿੱਚ ਸਾਸ ਅੰਦਰ ਚਲਾ ਗਿਆ, ਗਿਰਾਸ ਅੰਦਰ ਚਲਾ ਗਿਆ, ਸਾਸ ਬਾਹਰ ਆ ਗਿਆ, ਤੇ ਫਿਰ ਉਹਨੇ ਸਾਸ ਨੂੰ ਗਿਰਾਸ ਨਹੀਂ ਬਣਨ ਦੇਣਾ ਤੇ ਗਿਰਾਸ ਨੂੰ ਸਾਸ ਨਹੀਂ ਬਣਨ ਦੇਣਾ, ਭਾਵ ਅੰਦਰਲੇ ਸਾਹ ਨੂੰ ਬਾਹਰ ਨਹੀਂ ਆਉਣ ਦੇਣਾ ਤੇ ਬਾਹਰਲੇ ਸਾਹ ਨੂੰ ਅੰਦਰ ਨਹੀਂ ਜਾਣ ਦੇਗਾ। ਇੰਨਾ ਫੁਰਤੀਲਾ, ਇੰਨਾ ਹੁਕਮ ਦਾ ਪਾਬੰਦ ਉਹ ਅਜ਼ਰਾਇਲ ਫਰਿਸ਼ਤਾ ਹੈ। ਉਸ ਨੇ ਇੱਕ ਸਿੰਨ ਦੇ ਵਿੱਚ ਜਿੰਦ ਨਿਮਾਣੀ ਕੱਢੀ ਹੈ, ਹੱਡਾਂ ਕੂ ਕੜਕਾਏ, ਹੱਡਾਂ ਨੂੰ ਭੰਨ ਕੇ ਤੋੜ ਕੇ ਸਰੀਰ ਦੇ ਵਿੱਚੋਂ ਜਿੰਦ ਨੂੰ ਕੱਢ ਕੇ ਲੈ ਜਾਣਾ ਹੈ। ਆਖੋ ਸਤਨਾਮ ਸ੍ਰੀ। ਸੋ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਇਹ ਬੇਨਤੀਆਂ ਕਰੀਏ, ਸਤਿਗੁਰੂ ਜੀ ਮਿਹਰਾਂ ਕਰੋ, ਤਰੁੱਠੋ, ਦਿਆਲ ਹੋਵੋ, ਬਖਸ਼ਿਸ਼ਾਂ ਕਰੋ, ਸਾਡੀ ਝੋਲੀ ਨਾਮ ਦੀ ਦਾਤ ਪਾ ਦੇ ਦਿਓ, ਪਾ ਦੇਵੋ, ਸਾਨੂੰ ਵੀ ਸਿਮਰਨ ਦੀ ਦਾਤ, ਸੇਵਾ ਦੀ ਦਾਤ ਬਖਸ਼ ਦਿਓ, ਤਾਂ ਜੋ ਜਿਹੜਾ ਸਾਡਾ ਹੈ ਸੰਸਾਰ ਦੇ ਵਿੱਚ ਆਉਣਾ ਤੇ ਜਿਹੜਾ ਜਾਣਾ ਹੈ ਉਹ ਸਫਲਾ ਹੋ ਜਾਵੇ। ਨਾਮਾ ਪ੍ਰਣਵੈ ਪਰਮ ਤਤ ਹੈ, ਸਤਿਗੁਰ ਹੋਏ ਲਖਾਇਆ। ਭਗਤ ਨਾਮਦੇਵ ਜੀ ਵੀ ਇਹ ਆਖਦੇ ਹਨ ਕਿ ਗੁਰੂ ਨੇ ਮਿਲ ਕੇ ਮੈਨੂੰ ਇਹ ਗੱਲ ਸਮਝਾ ਦਿੱਤੀ ਹੈ। ਜੋ ਆਪਾਂ ਵਿਚਾਰ ਕਰੀਏ ਜੀ, ਇਹ ਗੁਰੂ ਦੀ ਹੈ, ਗੁਰੂ ਤੋਂ ਸਮਝ ਪਈ ਹੈ ਨਾ ਆਪਾਂ ਨੂੰ ਇਸ ਵਿਚਾਰ ਦੀ। ਭਗਤ ਨਾਮਦੇਵ ਜੀ ਇਹ ਸਮਝਾ ਰਹੇ ਨੇ ਵੀ ਗੁਰੂ ਤੋਂ ਇਸ ਗੱਲ ਦੀ ਸਮਝ ਪੈਂਦੀ ਹੈ ਕਿ ਜੋ ਜਗਤ ਦਾ ਮੂਲ ਅਕਾਲ ਪੁਰਖ ਵਾਹਿਗੁਰੂ ਹੈ, ਜਿਸ ਨੇ ਸਾਰੀ ਸ੍ਰਿਸ਼ਟੀ ਬਣਾਈ ਹੈ, ਜਗਤ ਦੀ ਰਚਨਾ ਕੀਤੀ ਹੈ, ਉਹ ਅਕਾਲ ਪੁਰਖ ਵਾਹਿਗੁਰੂ ਦੇ ਸ਼ਬਦ ਦੇ ਨਾਲ ਜੁੜ ਕੇ ਹੀ ਜੀਵਨ ਨੂੰ ਸਫਲਾ ਕੀਤਾ ਜਾ ਸਕਦਾ ਹੈ। ਸੁਰਤ ਨੂੰ ਚੇਲਾ ਬਣਾ ਕੇ, ਸ਼ਬਦ ਨੂੰ ਗੁਰੂ ਬਣਾ ਕੇ ਸੰਸਾਰ ਦੇ ਵਿੱਚ ਵਿਚਰਨਾ ਕਰੀਏ, ਤਾਂ ਜੋ ਗੁਰੂ ਦੀਆਂ ਬੇਅੰਤ ਬਖਸ਼ਿਸ਼ਾਂ ਬਖਸ਼ਿਸ਼ਾਂ ਅਸੀਸਾਂ ਪ੍ਰਾਪਤ ਹੋ ਜਾਣ ਜੀ। ਸੋ ਆਪਾਂ ਹਰ ਰੋਜ਼ ਬੇਨਤੀ ਕਰੀਏ, ਗੁਰੂ ਚਰਨਾਂ ਦੇ ਵਿੱਚ ਅਰਦਾਸ ਕਰਦੇ ਹਾਂ ਆਪਾਂ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਕਿਰਪਾ ਕਰੋ, ਪੰਜਾਬ ਦੀ ਧਰਤੀ ਜੋ ਹੜ੍ਹਾਂ ਦੀ ਮਾਰ ਚੱਲ ਰਹੀ ਹੈ, ਉਸ ਹੜ੍ਹਾਂ ਦੀ ਮਾਰ ਤੋਂ ਆਪ ਜੀ ਤਰੁੱਠ ਕੇ, ਦਿਆਲ ਹੋ ਕੇ, ਬਖਸ਼ੰਦ ਹੋ ਕੇ ਕਿਰਪਾ ਕਰੋ। ਬੇਸਹਾਰਾ ਬੇਜ਼ਬਾਨੇ ਪਸ਼ੂ ਪੰਛੀਆਂ ਤੇ ਰਹਿਮਤ ਕਰਦੇ ਹੋਏ ਸਮੁੱਚੀ ਮਨੁੱਖਤਾ ਦਾ ਭਲਾ ਬਖਸ਼ਿਸ਼ ਕਰੋ ਸਤਿਗੁਰੂ ਜੀ। ਇਹ ਵੀ ਅਰਦਾਸ ਨਾਲ ਕਰਦੇ ਹਾਂ, ਜੋ ਭੈਣ ਭਰਾ ਸੰਗਤਾਂ ਜੋ ਵੀ ਉਸ ਹੜ੍ਹਾਂ ਦੀ ਮਾਰ ਦੇ ਵਿੱਚ ਜਿਨ੍ਹਾਂ ਵੀ ਬੱਚਿਆਂ ਨੂੰ, ਸੰਗਤਾਂ ਨੂੰ ਜਾਂ ਬੇਜ਼ਬਾਨ ਪਸ਼ੂ ਪੰਛੀਆਂ ਦੇ ਚਾਰੇ ਦੀ ਸੇਵਾ ਕਰ ਰਹੇ ਨੇ ਜਾਂ ਉਹਨਾਂ ਦੇ ਪ੍ਰਸ਼ਾਦੇ ਲੰਗਰ ਪਾਣੀ ਦੀ ਸੇਵਾ ਕਰ ਰਹੇ ਨੇ, ਬਸਤਰਾਂ ਦੀ ਸੇਵਾ ਕਰ ਰਹੇ ਨੇ ਤੇ ਦਵਾਈ ਬੂਟੀਆਂ ਦੀ ਸਾਰੀ ਸੇਵਾ ਸੰਭਾਲ, ਜੋ ਵੀ ਮਨੁੱਖ ਜਿੱਥੇ ਵੀ ਸੇਵਾ ਕਰ ਰਿਹਾ ਹੈ, ਸਤਿਗੁਰੂ ਕਿਰਪਾ ਕਰਿਓ, ਉਹਨਾਂ ਸੰਸਥਾ ਦੇ ਉੱਪਰ, ਉਹਨਾਂ ਭੈਣਾਂ ਭਰਾਵਾਂ ਦੇ ਉੱਪਰ, ਉਹਨਾਂ ਸੰਗਤਾਂ ਦੇ ਉੱਪਰ ਵੀ ਮਿਹਰ ਬਣਾ ਕੇ ਰੱਖਿਓ ਜੋ ਇਸ ਸਮੇਂ ਪੰਜਾਬ ਦੇ ਨਾਲ ਹਿੱਕ ਡਾ ਕੇ ਖੜ੍ਹੇ ਹੋਏ ਨੇ। ਸੋ ਗੁਰੂ ਜੀ ਕਿਰਪਾ ਕਰਿਓ, ਬਖਸ਼ਿਸ਼ਾਂ ਕਰਿਓ। ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਸਮੁੱਚੀ ਮਨੁੱਖਤਾ ਦਾ ਭਲਾ ਕਰਨਾ ਕਰਿਓ ਜੀ, ਪੰਜਾਬ ਨੂੰ ਹੜ੍ਹਾਂ ਦੀ ਮਾਰ ਤੋਂ ਬਚਾਇਓ। ਸੋ ਅੱਜ ਇਸ ਸੰਸਾਰ ਦੇ ਵਿੱਚ ਜੋ ਆਪਾਂ ਵਿਚਾਰਦੇ ਹਾਂ ਕਿ ਗਿਆਨੀ ਦਿੱਤ ਸਿੰਘ ਜੀ ਕੌਮ ਦੇ ਮਹਾਨ ਹੀਰੇ, ਕੌਮ ਪੰਜਾਬੀ ਭਾਸ਼ਾ ਦੇ ਪਹਿਲੇ ਪ੍ਰੋਫੈਸਰ ਔਰ ਪੰਜਾਬੀ ਪੱਤਰਕਾਰੀ ਦੇ ਪਿਤਾਮਾ, ਤੇ ਜਿਨ੍ਹਾਂ ਦੇ ਲਈ ਜੋ ਵੀ ਆਪਾਂ ਬੇਅੰਤ ਵਿਚਾਰਾਂ ਕਰ ਲਈਏ ਉਨੀਆਂ ਥੋੜ੍ਹੀਆਂ ਨੇ, ਉਹਨਾਂ ਦੀ ਵਰਸੀ ਦੇ ਮੌਕੇ ਉਹਨਾਂ ਨੂੰ ਵੀ ਨਮਸਕਾਰਾਂ ਕਰਦੇ ਹਾਂ। ਤੇ ਭਾਈ ਜਸਵੰਤ ਸਿੰਘ ਜੀ ਖਾਲੜਾ ਜੀ, ਅੱਜ ਉਹਨਾਂ ਦਾ ਵੀ ਜਿਹੜਾ ਹੈ ਸ਼ਹੀਦੀ ਦਿਹਾੜਾ ਹੈ ਜੀ, ਉਹਨਾਂ ਦੇ ਚਰਨਾਂ 'ਚ ਵੀ ਪ੍ਰਣਾਮ ਕਰਦੇ ਹਾਂ। ਸੋ ਕੀਰਤਨ ਦਾ ਸਮਾਂ ਹੋ ਗਿਆ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਨ ਸਾਨੂੰ ਸਾਡੇ ਜੀਵਨ ਦੇ ਵਿੱਚ ਰਹਿੰਦੇ ਹੋਏ ਸਿੱਖੀ ਸੇਵਕੀ ਦੀਆਂ ਦਾਤਾਂ ਬਖਸ਼ਿਸ਼ ਕਰਕੇ ਨਿਵਾਜ ਦੇਣ ਜੀ। ਸਾਡੇ ਬਹੁਤ ਹੀ ਸਤਿਕਾਰਯੋਗ ਰਾਗੀ ਭਾਈ ਗੁਰਮੀਤ ਸਿੰਘ ਜੀ ਦੇ ਜਥੇ ਪਾਸੋਂ ਹਰਜਸ ਕੀਰਤਨ ਸਰਵਣ ਕਰਕੇ ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਸਾਧ ਸੰਗਤ ਬਖਸ਼ਣ ਯੋਗ ਹੈ। ਕੋਈ ਉੱਚਾ ਨੀਵਾਂ ਸ਼ਬਦ ਬੋਲਿਆ ਗਿਆ ਹੋਵੇ ਜਾਂ ਕਿਸੇ ਦੇ ਮਨ ਨੂੰ ਕੋਈ ਠੇਸ ਪਹੁੰਚੀ ਹੋਵੇ, ਦਾਸ ਖਿਮਾ ਦਾ ਜਾਚਕ ਹੈ ਜੀ। ਸਤਿਗੁਰੂ ਬਖਸ਼ਣਹਾਰ ਹਨ, ਆਪਾਂ ਨੂੰ ਸਾਰਿਆਂ ਨੂੰ ਬਖਸ਼ ਲੈਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।